ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਹਰਨੀਤ ਕੌਰ ਨਿਊ ਫੈਸ਼ਨ ਬੁਟੀਕ ਤੋਂ ਤੁਹਾਡੇ ਲਈ ਅੱਜ ਬਹੁਤ ਹੀ ਸੋਹਣੇ ਸੋਹਣੇ ਸੂਟ ਲੈ ਕੇ ਆਈ ਹਾਂ ਜੀ। ਇਹ ਮੇਰੀ ਫਸਟ ਵੀਡੀਓ ਆ ਇਸ ਚੈਨਲ ਤੇ, ਤੇ ਮੈਨੂੰ ਸਪੋਰਟ ਬਹੁਤ ਕਰਿਓ ਤੁਸੀਂ, ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਠੀਕ ਹੈ ਜੀ, ਤੇ ਮੈਨੂੰ ਲਾਈਕ ਕਰਿਓ, ਕਮੈਂਟ ਕਰਿਓ, ਜ਼ਰੂਰ ਦੱਸਿਓ ਮੇਰੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ। ਤੇ ਮੈਂ ਹੁਣ ਤੁਹਾਨੂੰ ਆਪਣਾ ਸੂਟ ਦੀ ਵੀਡੀਓ ਆਪਾਂ ਅੱਗੇ ਕਰਦੇ ਹਾਂ ਜੀ। ਸੂਟ ਦਿਖਾਉਂਦੀ ਹਾਂ ਤੁਹਾਨੂੰ, ਬਹੁਤ ਹੀ ਸੋਹਣੇ ਸੋਹਣੇ ਨੇ। ਠੀਕ ਹੈ ਜੀ। ਹਾਂਜੀ, ਆਪਣਾ ਫਸਟ ਸੂਟ ਲੈਮਨ ਸ਼ੇਡ ਤੇ ਆ ਜੀ, ਇਹ ਬਹੁਤ ਹੀ ਪਿਆਰਾ ਸੂਟ ਆ। ਦੇਖੋ, ਆਰੀ ਵਰਕ ਦਾ ਕੰਮ ਕੀਤਾ ਹੋਇਆ ਤੇ ਸਿਲਵਰ ਕਲਰ ਦੇ ਵਿੱਚ, ਨੀਚੇ ਵੀ ਬਾਰਡਰ ਬਣਿਆ ਹੋਇਆ ਹੈ। ਇੱਧਰ ਇਹਦੀਆਂ ਬਾਜੂ ਨੇ, ਇਹ ਬੈਕ ਫਰੰਟ ਸੇਮ ਆ ਜੀ ਇਹਦਾ। ਤੇ ਇਹਦੇ ਨਾਲ ਇਹਦੀ ਬਾਟਮ ਪਲੇਨ, ਪਲੇਨ ਬਾਟਮ ਤੇ ਨਾਲ ਪ੍ਰਿੰਟਡ ਦੁਪੱਟਾ ਮਸਲੀਨ ਦਾ, ਮਸਲੀਨ ਕਾਟਨ ਜੀ ਇਹ। ਦੁਪੱਟੇ ਦਾ ਘੇਰ ਵੀ ਕਾਫੀ ਆ, ਛੋਟੇ ਨਹੀਂ ਹੈਗੇ ਦੁਪੱਟੇ, ਬਹੁਤ ਹੀ ਸੋਹਣੇ ਨੇ ਦੁਪੱਟੇ। ਪ੍ਰਿੰਟ ਵੀ ਬਹੁਤ ਸੋਹਣਾ ਇਹਨਾਂ ਦਾ। ਠੀਕ ਆ ਜੀ, ਇਹ ਲੈਮਨ ਸ਼ੇਡ ਆ ਜੀ। ਇਹਦਾ ਰੇਟ ਆ ਜੀ ਹਜ਼ਾਰ ਰੁਪਏ। ਤੇ ਮੇਰੀਆਂ ਭੈਣਾਂ ਸਕਰੀਨਸ਼ਾਟ ਲੈਣ, ਤੇ ਜੇ ਕਿਸੇ ਨੂੰ ਵੀ ਇਹ ਸੂਟ ਪਸੰਦ ਆਉਂਦਾ ਹੈ ਤਾਂ ਮੈਨੂੰ ਮੇਰੇ WhatsApp number ਤੇ ਮੈਨੂੰ ਮੈਸੇਜ ਸੈਂਡ ਕਰ ਸਕਦੇ ਹੋ ਤੁਸੀਂ। ਜੇ ਕੋਈ ਤੁਸੀਂ ਗੱਲਬਾਤ ਕੋਈ ਪੁੱਛਣੀ ਵੀ ਹੈ, ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ ਜੀ। ਠੀਕ ਆ ਜੀ, ਨਾ ਕੋਈ ਗੱਲ ਪਤਾ ਲੱਗੇ ਤਾਂ ਮੈਨੂੰ ਮੈਸੇਜ ਕਰ ਲਿਆ ਕਰਿਓ। ਚਲੋ ਜੀ, ਹੁਣ ਆਪਣਾ ਅਗਲਾ ਸੂਟ ਬਲੈਕ ਸ਼ੇਡ ਤੇ ਆ ਜੀ, black shade, black on cream. ਬਹੁਤ ਹੀ ਪਿਆਰਾ ਸੂਟ ਹੈ, ਪਿਓਰ ਕਾਟਨ ਦੇ ਵਿੱਚ ਨੇ। ਫਰੰਟ ਬੈਕ ਇਹਦਾ ਵੀ ਸੇਮ ਆ ਜੀ। ਨੈਕ ਤੇ ਇਹਦਾ ਹੈਂਡ ਵਰਕ ਕੀਤਾ ਹੋਇਆ ਹੈ ਤੇ ਨੀਚੇ ਇਹਦੇ ਲੈਸ ਲੱਗੀ ਹੋਈ ਆ, ਬਹੁਤ ਹੀ ਪਿਆਰੀ ਲੈਸ ਆ। ਤੇ ਇਹਦੀ ਬਾਟਮ ਬਲੈਕ ਤੇ ਇਹਦਾ ਦੁਪੱਟਾ ਪ੍ਰਿੰਟ ਦੁਪੱਟਾ ਹੈਗਾ, ਕਾਟਨ ਦੇ ਵਿੱਚ ਹੀ ਆ ਇਹ।
ਬਹੁਤ ਹੀ ਸੋਹਣੇ ਨੇ ਦੁਪੱਟੇ। ਇਹ ਕਾਟਨ, ਪਿਓਰ ਕਾਟਨ ਦਾ ਦੁਪੱਟਾ ਹੈ ਜੀ ਇਹ। ਇਹਦਾ ਰੇਟ ਵੀ ਜੀ ਹਜ਼ਾਰ ਰੁਪਏ ਹੀ ਆ ਸੂਟ ਦਾ। ਜਿਹੜਾ ਵੀ ਮੇਰੀ ਭੈਣ ਨੂੰ ਕੋਈ ਸੂਟ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈ ਕੇ, ਤੁਹਾਨੂੰ ਪਤਾ ਹੀ ਆ, ਵਾਰ-ਵਾਰ ਦੱਸਣ ਦੀ ਲੋੜ ਵੀ ਹੈ ਨਹੀਂ, ਤੁਹਾਨੂੰ ਪਤਾ ਹੀ ਆ ਵੀ ਆਪਾਂ ਕੀ ਕਰਨਾ ਹੈ। ਘਰ ਬੈਠ ਕੇ ਆਪਾਂ ਸੂਟ ਮੰਗਵਾ ਸਕਦੇ ਹਾਂ ਆਪਣਾ, ਠੀਕ ਹੈ ਜੀ। ਚਲੋ ਹੁਣ ਆਪਾਂ ਮੈਂ ਤੁਹਾਨੂੰ ਅਗਲਾ ਸੂਟ ਦਿਖਾਉਣੀ ਆ। ਹਾਂਜੀ, ਇਹ ਪਿਸਤਾ ਗ੍ਰੀਨ ਕਲਰ ਆ, ਬਹੁਤ ਹੀ ਪਿਆਰਾ ਕਲਰ, ਪ੍ਰਿੰਟ ਦੇ ਵਿੱਚ ਚਿਕਨ ਵਰਕ ਕੀਤਾ ਹੋਇਆ ਹੈ। ਪਿਸਤਾ ਗ੍ਰੀਨ ਮਤਲਬ ਲਾਈਟ ਪਿਸਤਾ ਸ਼ੇਡ ਆ ਇਹ। ਕਲਰ ਦਾ ਉੱਨੀ ਇੱਕੀ ਦਾ ਫਰਕ ਪੈ ਸਕਦਾ ਜੀ ਥੋੜਾ ਮੋਟਾ, ਇੰਨਾ ਨਹੀਂ ਜ਼ਿਆਦਾ, ਵੈਸੇ ਤਾਂ ਠੀਕ ਹੀ ਆਉਂਦਾ। ਇਹਦੀ ਬਾਟਮ ਆ ਜੀ ਪਲੇਨ ਤੇ ਇਹਦੇ ਨਾਲ ਦੁਪੱਟਾ ਪ੍ਰਿੰਟਡ ਪਿਓਰ ਦਾ। ਖੁੱਲੇ ਡੁੱਲੇ ਦੁਪੱਟੇ ਨੇ, ਕੋਈ ਇਦਾਂ ਦੇ ਨਹੀਂ ਹੈਗੇ ਵੀ ਛੋਟੇ ਨੇ, ਬਹੁਤ ਹੀ ਸੋਹਣੇ ਨੇ ਦੁਪੱਟੇ। ਇਹਦਾ ਰੇਟ ਹੈ ਜੀ ਬਾਰਾਂ ਸੌ ਰੁਪਏ। ਲਓ ਜੀ, ਬਹੁਤ ਹੀ ਸੋਹਣਾ ਹੈ ਸੂਟ। ਹੁਣ ਤੁਹਾਨੂੰ ਅਗਲਾ ਸ਼ੇਡ ਸ਼ੇਡ ਦਿਖਾਉਣੀ ਆ। ਲਓ ਜੀ, ਲੈਮਨ ਸ਼ੇਡ ਦੇ ਵਿੱਚ ਆ ਜੀ ਇਹ। ਲੈਮਨ ਥੋੜਾ ਯੈਲੋ ਸ਼ੇਡ ਲੈਮਨ ਜਿਹੇ ਦੇ ਵਿੱਚ ਹੀ ਆ ਜਾਂਦਾ ਇਹ। ਆਰੀ ਵਰਕ ਦਾ ਕੰਮ ਕੀਤਾ ਹੋਇਆ ਜੀ ਇਹਦੇ ਤੇ ਵੀ। ਪ੍ਰਿੰਟ ਹੈ ਸੂਟ, ਬਹੁਤ ਹੀ ਸੋਹਣੇ ਸੂਟ ਨੇ। ਕੱਪੜਾ ਵੀ ਬਹੁਤ ਜ਼ਿਆਦਾ ਮੁਲਾਇਮ ਆ। ਨੈਕ ਤੇ ਪੱਟੀ ਕਰ ਲਾ ਕੇ ਜੀ ਉਹਦੇ ਤੇ ਵਰਕ ਕੀਤਾ ਹੋਇਆ ਹੈ। ਬੈਕ ਫਰੰਟ ਸੇਮ ਆ ਜੀ। ਤੇ ਇਹਦੀ ਬਾਟਮ ਪਲੇਨ ਤੇ ਦੁਪੱਟਾ ਪ੍ਰਿੰਟ, ਮਸਲੀਨ ਕਾਟਨ ਦੇ ਵਿੱਚ ਦੁਪੱਟਾ ਇਹਦਾ ਜੀ। ਦੁਪੱਟੇ ਵੀ ਬਹੁਤ ਸੋਹਣੇ ਤਿਆਰ ਕੀਤੇ ਹੋਏ ਨੇ ਜੀ ਇਹ, ਦੇਖੋ ਬਹੁਤ ਹੀ ਪਿਆਰੇ ਨੇ। ਇਹਦਾ ਰੇਟ ਵੀ ਜੀ ਹਜ਼ਾਰ ਰੁਪਏ ਹੀ ਆ।
ਜੇ ਮੇਰੀ ਭੈਣ ਨੇ ਕਿਸੇ ਨੇ ਸਟਿਚ ਵੀ ਕਰਵਾਉਣਾ ਹੈ ਸੂਟ, ਅਸੀਂ ਸਟਿਚ ਵੀ ਕਰਕੇ ਦਿੰਦੇ ਹਾਂ ਜੀ, ਸਾਰਾ ਰੈਡੀ ਕਰਕੇ ਦੇਵਾਂਗੇ ਸੂਟ। ਤੁਸੀਂ ਮੇਰੇ ਨਾਲ WhatsApp 'ਤੇ ਗੱਲ ਕਰ ਸਕਦੇ ਹੋ, ਮੈਸੇਜ ਕਰਕੇ ਤੁਸੀਂ ਕੁਛ ਵੀ ਮੈਨੂੰ ਪੁੱਛ ਸਕਦੇ ਹੋ ਜੇ ਤੁਹਾਨੂੰ ਕੋਈ ਗੱਲ ਨਾ ਪਤਾ ਲੱਗੇ। ਆਹ ਦੇਖੋ ਜੀ ਯੈਲੋ ਸੂਟ, ਅਗਲਾ ਆਪਣਾ ਸ਼ੇਡ, ਇਹਦੇ ਹੈਂਡ ਵਰਕ ਕੀਤਾ ਹੋਇਆ, ਨੈਕ 'ਤੇ ਹੀ ਆ ਜੀ ਇਹਦਾ। ਇਹਦੀ ਪਲੇਨ ਬਾਟਮ ਤੇ ਪ੍ਰਿੰਟਡ ਦੁਪੱਟਾ। ਲਓ ਜੀ, ਬਹੁਤ ਹੀ ਖੁੱਲੇ ਖੁੱਲੇ ਦੁਪੱਟੇ ਨੇ, ਇੱਦਾਂ ਦੀ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਮਿਲੂਗਾ ਜੀ ਵੀ ਦੁਪੱਟੇ ਛੋਟੇ ਨੇ ਜਾਂ ਇਹਨਾਂ ਦੀ ਲੈ ਨਹੀਂ ਹੁੰਦੇ ਹੈਗੇ। ਅੱਜ ਛੋਟਾ ਹੈ, ਕਾਫੀ ਵੱਡੇ ਨੇ। ਇਹਦਾ ਰੇਟ ਵੀ ਜੀ ਹਜ਼ਾਰ ਰੁਪਏ ਆ। ਠੀਕ ਆ ਜੀ, ਹੁਣ ਅਗਲਾ suit light pink baby shade, ਜਿਹੜਾ ਪਿੰਕ ਲਾਈਟ ਸ਼ੇਡ ਹੁੰਦਾ ਹੈ, ਬੇਬੀ ਪਿੰਕ, ਬਹੁਤ ਹੀ ਪਿਆਰਾ ਸੂਟ ਆ, ਪ੍ਰਿੰਟ ਵੀ ਬਹੁਤ ਹੀ ਸੋਹਣਾ ਹੈ। ਲਓ ਜੀ ਦੇਖੋ, ਆਰੀ ਵਰਕ ਦਾ ਕੰਮ ਆ ਜੀ ਇਹਦੇ ਤੇ ਵੀ, ਪ੍ਰਿੰਟ ਵੀ ਬਹੁਤ ਪਿਆਰਾ ਹੈ। ਆ ਇਹਦੀਆਂ ਇੱਧਰ ਬਾਜੂ ਨੇ, ਬੈਕ ਫਰੰਟ ਸੇਮ ਆ ਜੀ ਇਹਦਾ ਵੀ, ਤੇ ਪਿੰਕ ਸ਼ੇਡ ਦੇ ਵਿੱਚ ਇਹਦੀ ਬਾਟਮ, ਢਾਈ ਢਾਈ ਮੀਟਰ ਦੇ ਕੱਟ ਨੇ ਇਹ। ਤੇ ਇਹਦਾ ਦੁਪੱਟਾ ਬਹੁਤ ਹੀ ਵਧੀਆ ਸੋਹਣੇ ਲੱਗਦੇ ਨੇ। ਦੇਖੋ, ਕਿਸੇ ਵੀ ਮੇਰੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਆਉਂਦਾ ਤਾਂ ਪਲੀਜ਼ ਸਕਰੀਨਸ਼ਾਟ ਲੈ ਕੇ ਮੈਨੂੰ ਮੈਸੇਜ ਵੀ ਕਰ ਸਕਦੇ ਹੋ ਤੇ ਨਾਲ ਸੈਂਡ ਕਰ ਦਿਓ ਫੋਟੋ, ਤੁਹਾਡੇ ਘਰ ਤੱਕ ਤੁਹਾਨੂੰ ਸੂਟ ਪਹੁੰਚਾ ਦਾਂਗੇ ਅਸੀਂ। ਠੀਕ ਹੈ ਜੀ, ਚਲੋ ਹੁਣ ਮੈਂ ਤੁਹਾਨੂੰ ਆਪਣਾ ਅਗਲਾ ਸ਼ੇਡ ਦਿਖਾਉਣੀ ਆ।
ਦੇਖੋ ਜੀ, ਹੁਣ ਕਿੰਨਾ ਪਿਆਰਾ ਕਲਰ ਕੰਬੀਨੇਸ਼ਨ ਆ ਜੀ ਸੂਟ ਦਾ, ਥੋੜਾ ਵਾਈਨ ਸ਼ੇਡ ਤੇ ਫਰੰਟ ਤੇ ਆਰੀ ਵਰਕ ਦਾ ਕੰਮ, ਬੈਕ ਤੇ ਵੀ ਸੇਮ ਡਿਜ਼ਾਈਨ ਆ। ਤੇ ਜੀ ਬਾਟਮ ਇਹਦੀ ਪਲੇਨ, ਦੁਪੱਟਾ ਇਹਦੇ ਨਾਲ ਮਸਲੀਨ ਕਾਟਨ ਦਾ। ਹਾਂਜੀ, ਬਹੁਤ ਖੁੱਲੇ ਡੁੱਲੇ ਦੁਪੱਟੇ ਨੇ, ਠੀਕ ਆ ਜੀ। ਤੇ ਇਹਦੇ ਵਿੱਚ ਇੱਕ ਹੋਰ ਸ਼ੇਡ ਆ, ਸੇਮ ਡਿਜ਼ਾਈਨ ਆ ਜੀ, ਜਿਹੜਾ ਮੈਂ ਤੁਹਾਨੂੰ ਦਿਖਾਇਆ ਪਹਿਲਾਂ, ਉਹਦੇ ਵਿੱਚ ਇਹ ਸੇਮ ਡਿਜ਼ਾਈਨ ਆ। ਇਹ ਮਸਟਰਡ ਕਲਰ ਆ, ਇਹਦੀ ਬਾਟਮ, ਠੀਕ ਆ ਜੀ, ਇਹ ਦੁਪੱਟਾ। ਲਓ ਜੀ, ਠੀਕ ਹੈ ਜੀ। ਹੁਣ ਆਪਣਾ ਅਗਲਾ ਸੂਟ ਬਹੁਤ ਹੀ ਪਿਆਰਾ ਕਲਰ ਮਸਟਰਡ ਸ਼ੇਡ ਆ ਜੀ ਇਹ ਵੀ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਤਿਆਰ ਆ, ਪ੍ਰਿੰਟ ਸੂਟ ਨੇ, ਬਹੁਤ ਹੀ ਕਾਟਨ, ਪਿਓਰ ਕਾਟਨ ਆ ਜੀ ਇਹ। ਬੈਕ ਫਰੰਟ, ਬੈਕ ਤੇ ਇਹਦੇ ਲਾਈਨਿੰਗ ਦਾ ਇਦਾਂ, ਤੇ ਇਹਦੀ ਲਾਈਨਿੰਗ ਵਾਲੀ ਜਿਹੜੀ ਇਹ ਬਾਟਮ ਆ, ਇਦਾਂ ਲਾਈਨਿੰਗ ਆ ਜੀ ਇਹਤੇ ਬਾਟਮ ਤੇ, ਠੀਕ ਹੈ ਜੀ। ਤੇ ਇਹਦਾ ਦੁਪੱਟਾ ਪ੍ਰਿੰਟ। ਲਓ ਜੀ, ਡਿਜ਼ਾਈਨ ਸਾਰੇ ਬਹੁਤ ਹੀ ਅਲੱਗ ਨੇ, ਸਾਰੇ ਬਹੁਤ ਹੀ ਸੋਹਣੇ, ਠੀਕ ਹੈ ਜੀ। ਸਕਰੀਨਸ਼ਾਟ ਲੈ ਲਓ ਤੇ ਮੈਨੂੰ ਸੈਂਡ ਕਰ ਦਿਓ।
ਇਹ ਤੇ ਨੀਚੇ ਲੈਸ ਲੱਗੀ ਹੋਈ ਆ, ਜੇ ਨਹੀਂ ਵੀ ਆਪਾਂ ਨੂੰ ਲੋੜ ਹੈਗੀ ਤਾਂ ਆਪਾਂ ਲਾ ਵੀ ਸਕਦੇ ਆ ਇਹਨੂੰ, ਠੀਕ ਆ ਜੀ। ਦੇਖੋ, ਚਲੋ ਜੀ, ਹੁਣ ਆਪਣਾ ਅਗਲਾ ਸ਼ੇਡ ਦੇਖੋ ਜੀ, ਆਫ ਵਾਈਟ ਤੇ ਪ੍ਰਿੰਟ ਸੂਟ, ਬਹੁਤ ਹੀ ਪਿਆਰਾ ਪ੍ਰਿੰਟ ਹੈ ਇਹ, ਇਹ ਪੂਰਾ ਆਲ ਓਵਰ ਪ੍ਰਿੰਟ ਹੈ ਇੱਦਾਂ। ਇਹਦੀ ਬਾਟਮ ਜੀ ਪਲੇਨ ਆਫ ਵਾਈਟ ਦੇ ਵਿੱਚ, ਤੇ ਇਹਦਾ ਦੁਪੱਟਾ ਮਸਲੀਨ ਕਾਟਨ ਦਾ। ਦੇਖੋ ਡਿਜ਼ਾਈਨ ਕਿੰਨਾ ਪਿਆਰਾ ਇਹਦਾ ਵੀ, ਬਹੁਤ ਹੀ ਸੋਹਣੇ ਦੁਪੱਟੇ ਤਿਆਰ ਨੇ ਇਹ ਕੀਤੇ ਹੋਏ। ਨਾਰਮਲ ਵੀਅਰ ਲਈ ਆਪਣੇ ਲਈ ਬਹੁਤ ਹੀ ਸੋਹਣੇ ਸੂਟ ਨੇ ਜੀ ਇਹ, ਰੋਜ਼ ਦੀ ਰੂਟੀਨ ਲਈ ਚਾਹੇ ਆਪਾਂ ਲੈ ਸਕਦੇ ਹਾਂ। ਇਹਦਾ ਰੇਟ ਆ ਜੀ ਅੱਠ ਸੌ, ਤੇ ਜਿਹੜਾ ਮੈਂ ਇਹ ਦਿਖਾਇਆ ਸੀ ਸੂਟ, ਇਹਦਾ ਵੀ ਰੇਟ ਅੱਠ ਸੌ ਆ, ਠੀਕ ਹੈ ਜੀ। ਜਿਹੜਾ ਮਸਟਰਡ ਸ਼ੇਡ ਆ ਦਿਖਾਇਆ ਸੀ ਤੁਹਾਨੂੰ, ਇਹ ਦੋਨਾਂ ਦਾ ਰੇਟ ਅੱਠ ਅੱਠ ਸੌ ਰੁਪਏ ਆ। ਚਲੋ ਜੀ, ਹੁਣ ਆਪਣਾ ਅਗਲਾ ਸ਼ੇਡ ਬਲੈਕ ਆ ਜੀ, ਇਹ ਪਿਓਰ ਬਲੈਕ, ਬਹੁਤ ਹੀ ਸੋਹਣਾ ਪ੍ਰਿੰਟ, ਥੋੜਾ ਜੈਪੁਰੀ ਦੇ ਵਿੱਚ ਆ ਜਾਂਦਾ ਇਹ ਪ੍ਰਿੰਟ। ਦੇਖੋ ਪਿਓਰ ਬਲੈਕ ਦੇ ਵਿੱਚ ਤੇ ਇਹਦੀ ਬਾਟਮ, ਕੱਪੜਾ ਬਹੁਤ ਹੀ ਨਰਮ ਮੁਲਾਇਮ। ਇਹਦਾ ਰੇਟ ਆ ਜੀ ਨੌ ਸੌ ਰੁਪਏ, ਠੀਕ ਆ ਜੀ। ਤੇ ਇਹਦੇ ਵਿੱਚ ਇੱਕ ਹੋਰ ਸ਼ੇਡ ਆ, ਵਾਈਨ ਸ਼ੇਡ, ਇਹਦੇ ਨਾਲ ਦੁਪੱਟੇ ਨਹੀਂ ਹੈਗੇ, ਇਹ ਦੋ ਸੂਟਾਂ ਦੇ ਨਾਲ ਦੁਪੱਟੇ ਨਹੀਂ ਜੀ। ਜੇ ਤੁਸੀਂ ਆਪਣਾ ਤਿਆਰ ਕਰਵਾਉਣਾ ਚਾਹੇਂਗੇ ਤਾਂ ਅਸੀਂ ਉਹ ਵੀ ਕਰਕੇ ਦੇਵਾਂਗੇ, ਠੀਕ ਹੈ ਜੀ। ਜਿੱਦਾਂ ਦਾ ਕਹੇਂਗੇ ਦੁਪੱਟਾ ਉੱਦਾਂ ਦਾ ਹੀ ਤਿਆਰ ਕਰਕੇ ਦੇਵਾਂਗੇ ਅਸੀਂ। ਵਾਈਨ ਸ਼ੇਡ ਆ ਜੀ ਤੇ ਇਹਦੇ ਨਾਲ ਇਹਦੀ ਬਾਟਮ, ਇਹ ਦੋਨੋਂ ਨਾਲ ਨਾ ਕੋਈ ਦੁਪੱਟਾ ਨਹੀਂ ਹੈ ਜੀ, ਠੀਕ ਹੈ ਜੀ। ਬਾਰ-ਬਾਰ ਕਈ ਵਾਰ ਐਂ ਹੁੰਦਾ ਵੀ ਤੁਸੀਂ ਦੱਸਿਆ ਨਹੀਂ, ਮੈਂ ਬਾਰ-ਬਾਰ ਇੱਕੋ ਹੀ ਗੱਲ ਕਹਿੰਦੀ, ਇਹਨਾਂ ਦੋ ਸੂਟਾਂ ਦੇ ਨਾਲ ਦੁਪੱਟੇ ਨਹੀਂ ਹੈਗੇ, ਤੇ ਜਿਹੜੇ ਮੈਂ ਪਹਿਲਾਂ ਦਿਖਾਏ ਨੇ ਉਹਨਾਂ ਦੇ ਨਾਲ ਸਾਰਿਆਂ ਦੇ ਨਾਲ ਦੁਪੱਟੇ ਨੇ ਜੀ। ਇਹਨਾਂ ਦਾ ਰੇਟ ਆ ਜੀ ਨੌ ਸੌ ਰੁਪਏ, ਠੀਕ ਹੈ ਜੀ।
ਹੁਣ ਜਿਹੜੀ ਵੀ ਭੈਣ ਨੂੰ ਦੱਸਣ ਦੀ ਹਰ ਕਿਸੇ ਨੂੰ ਲੋੜ ਨਹੀਂ ਹੁੰਦੀ ਹੈਗੀ, ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਤੁਸੀਂ ਕੀ ਕਰਨਾ ਹੈ। ਸਕਰੀਨਸ਼ਾਟ ਲੈ ਕੇ ਬਸ ਆਪਣਾ ਮੈਨੂੰ WhatsApp 'ਤੇ ਮੈਸੇਜ ਕਰ ਦੇਣਾ। ਮੇਰਾ ਸ਼ੋਅ ਮੇਰਾ ਨੰਬਰ ਤੁਹਾਨੂੰ ਸ਼ੋਅ ਹੋ ਰਿਹਾ ਹੋਊਗਾ, ਠੀਕ ਹੈ ਜੀ, ਉਹਦੇ ਉੱਪਰ ਮੈਨੂੰ ਸੈਂਡ ਕਰ ਦਿਓ। ਅਤੇ ਜੇ ਕੋਈ ਗੱਲਬਾਤ ਪੁੱਛਣੀ ਵੀ ਹੈ ਤਾਂ ਮੇਰੇ ਮੈਸੇਜ ਮੈਨੂੰ ਕਰਕੇ ਪੁੱਛ ਸਕਦੇ ਹੋ। ਅਤੇ ਉਮੀਦ ਕਰਦੀ ਹਾਂ ਤੁਹਾਨੂੰ ਮੇਰੇ ਸਾਰੇ ਸੂਟ ਬਹੁਤ ਹੀ ਸੋਹਣੇ ਲੱਗੇ ਹੋਣਗੇ, ਅਤੇ ਜੇ ਸੋਹਣੇ ਲੱਗੇ ਨੇ ਸੂਟ ਤਾਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਠੀਕ ਹੈ। ਅਤੇ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਸੋਹਣੇ ਸੋਹਣੇ ਕਮੈਂਟ ਕਰਕੇ ਮੈਨੂੰ ਸਪੋਰਟ ਕਰਿਓ ਜੀ, ਠੀਕ ਹੈ ਜੀ। ਅਤੇ ਮੈਂ ਆਪਣੀ ਵੀਡੀਓ ਅੱਗੇ ਜਿਹੜੀ ਲੈ ਕੇ ਆਉਂਗੀ, ਕਰਵਾ ਚੌਥ ਲਈ ਲੈ ਕੇ ਆਉਂਗੀ, ਅਤੇ ਉਹਦੇ ਲਈ ਵੀ ਮੈਨੂੰ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਠੀਕ ਆ ਜੀ, ਹੁਣ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।